ਪੰਜਾਬ ਸਰਕਾਰ, ਕੇਂਦਰ ਸਰਕਾਰ, ਇਹਨਾਂ ਸਾਰਿਆਂ ਨੂੰ ਤੇ ਡੇਰਾ ਰਾਧਾ ਸੁਆਮੀ ਸਮੇਤ ਉਹ ਵੀ ਪਾਰਟੀ ਆ ਉਸ ਪਟੀਸ਼ਨ ਦੇ ਵਿੱਚ, ਇਹਨਾਂ ਸਾਰਿਆਂ ਨੂੰ ਆਦੇਸ਼ ਜਾਰੀ ਕੀਤੇ ਨੇ ਕਿ ਵੀ ਕਿਸੇ ਨੇ ਵੀ ਡੇਰਾ ਬਿਆਸ ਦੇ ਨਾਲ ਜਿਹੜੀ ਜਿਹੜਾ ਇਹ ਹੈਗਾ ਦਰਿਆ ਬਿਆਸ ਆ, ਇਹਦੇ ਨਾਲ ਛੇੜਛਾੜ ਨਹੀਂ ਕਰਨੀ। ਲੇਕਿਨ ਉਹਨਾਂ ਨੇ ਛੇੜਛਾੜ ਜਿਹੜੀ ਸੀ ਉਹ ਜਾਰੀ ਰੱਖੀ, ਜਿਸ ਤਰ੍ਹਾਂ ਕਿ ਦਰਿਆ ਦੇ ਸੱਜੇ ਪਾਸੇ ਇਹ ਮਿੱਟੀ ਪਾ ਰਹੇ ਨੇ, ਬੰਨ੍ਹ ਜਿਹੜਾ ਅੱਗੇ ਅੱਗੇ ਬਣਾਈ ਜਾ ਰਹੇ ਨੇ ਤੇ ਦਰਿਆ ਦਾ ਜਿਹੜਾ ਖੱਬਾ ਪਾਸਾ ਉਹ ਖੁਰ ਰਿਹਾ। ਇਸ ਕਰਕੇ ਅਸੀਂ ਉਹ ਜਦੋਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਤੇ ਇਹਨਾਂ ਨੇ ਫਿਰ ਵੀ ਕੰਮ ਜਿਹੜਾ ਸੀ ਉਹ ਜਾਰੀ ਰੱਖਿਆ। ਉਦੋਂ ਬਾਅਦ ਅਸੀਂ ਕੰਟੈਂਪਟ ਪਾਈ ਆ, ਕੰਟੈਂਪਟ ਦੀ ਵੀ ਇਹਨਾਂ ਨੇ ਪਰਵਾਹ ਨਹੀਂ ਕੀਤੀ। ਸੋ ਉਹ ਅਸੀਂ ਕੰਟੈਂਪਟ ਤੋਂ ਬਾਅਦ ਫਿਰ ਜਿਹੜੇ ਨੇ ਉਹ ਸਾਰੇ ਸਬੂਤ ਜਿਹੜੇ ਲਾ ਕੇ ਜਿਹੜੇ ਉਹ ਕੀਤੇ ਨੇ ਤੇ ਇਹ ਕਾਰਵਾਈ ਜਿਹੜੀ ਆ ਜਦੋਂ ਨਹੀਂ ਕੋਈ ਹੋ ਰਹੀ, ਇਸ ਕਰਕੇ ਅਸੀਂ ਲੋਕਾਂ ਨੂੰ ਜਾਗਰਤ ਕਰਨ ਲਈ ਤੇ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ, ਇਹਨਾਂ ਸਾਰਿਆਂ ਨੂੰ ਕਰਨ ਵਾਸਤੇ ਅਸੀਂ ਇਹ ਜਿਹੜਾ ਐਕਸ਼ਨ ਪ੍ਰੋਗਰਾਮ ਦੇ
ਕਿਹੜੀਆਂ ਕਿਹੜੀਆਂ ਜਥੇਬੰਦੀਆਂ ਜਿਹੜੀਆਂ ਤੁਹਾਡਾ ਸਾਥ ਦੇ ਰਹੀਆਂ?
ਦੇਖੋ, ਸਾਡੇ ਨਾਲ ਜਿਹੜਾ ਨਾ ਮੈਂ ਅਜੇ ਜਥੇਬੰਦੀਆਂ ਤੱਕ ਕੋਈ ਪਹੁੰਚ ਜਿਹੜੀ ਆ ਉਹ ਨਹੀਂ ਕੀਤੀ, ਕਿਉਂਕਿ ਜਿਹੜੀਆਂ ਆਮ ਕਿਸਾਨ ਜਥੇਬੰਦੀਆਂ ਨੇ ਨਾ, ਉਹਨਾਂ ਦੀ ਇੱਕ ਵਿਚਾਰਧਾਰਾ ਵੱਖਰੀ ਹੈ। ਉਹ ਉਹਨਾਂ ਦੀ ਸੋਚ ਹੈ ਕਿ ਸਾਡੀ ਜਥੇਬੰਦੀ ਦੇ ਵਿੱਚ ਉਹ ਉਹਨਾਂ ਨੂੰ ਇਹ ਹੈ ਕਿ ਜਿਹੜੇ ਸਾਡੀ ਜਥੇਬੰਦੀ ਦੇ ਵਿੱਚ ਡੇਰਾ ਰਾਧਾ ਸੁਆਮੀ ਦੇ ਜਿਹੜੇ ਸ਼ਰਧਾਲੂ ਲੋਕ ਨੇ, ਕਿਤੇ ਉਹਨਾਂ ਦਾ ਜਿਹੜਾ ਉਹ ਸਾਡੇ ਨਾਲੋਂ ਟੁੱਟ ਨਾ ਜਾਣ। ਇਹ ਕਿਸਾਨ ਜਥੇਬੰਦੀਆਂ ਦੀ ਇਹ ਵੀ ਇੱਕ ਤਰਾਸਦੀ ਹੈ। ਉਹ ਉਹਨਾਂ ਨੂੰ ਇਹ ਹੁੰਦਾ ਕਿ ਸਾਡੇ ਜਥੇ ਤੇ ਮੈਨੂੰ ਇਸ ਚੀਜ਼ ਦੀ ਕੋਈ ਪਰਵਾਹ ਨਹੀਂ ਹੈਗੀ ਤੇ ਮੇਰੇ ਨਾਲ ਕੋਈ ਉਹ ਚੱਲਣ ਜਾਂ ਨਾ ਚੱਲਣ। ਤੁਸੀਂ ਵੇਖਣਾ ਪਹਿਲੀ ਤਰੀਕ ਨੂੰ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੇ ਜਾਂ ਰਾਜਸਥਾਨ ਤੋਂ ਨੇ, ਹਰਿਆਣੇ ਤੋਂ ਨੇ, ਉਹ ਲੋਕ ਮੇਰੇ ਨਾਲ ਜਿਹੜੇ ਆਮ ਜਨਤਾ ਜਿਹੜੀ ਆ ਉਹ ਆ ਰਹੀ ਹੈ ਤੇ ਕੁਝ ਕਿਸਾਨ ਜਥੇਬੰਦੀਆਂ ਦਾ ਅਜੇ ਮੈਂ ਉਹਨਾਂ ਨੂੰ ਸਾਹਮਣੇ ਨਹੀਂ ਲਿਆ ਰਿਹਾ ਤੇ ਉਹ ਮੇਰੀ ਉਹਨਾਂ ਨਾਲ ਗੱਲਬਾਤ ਜਿਹੜੀ ਆ ਉਹ ਚੱਲ ਰਹੀ ਆ ਤੇ ਉਹਨਾਂ ਦੇ ਬੰਦੇ ਜਿਹੜੇ ਨੇ ਉਹ ਵੀ ਆਉਣ।
ਸਿਰਸਾ ਸਾਹਿਬ, ਜਿੱਦਾਂ ਪਹਿਲਾਂ ਬੈਠੇ ਸੀ ਤੁਸੀਂ, ਇਕੱਲੇ ਬੈਠੇ ਸੀ, ਐ- ਐਤਕੀ ਵੀ ਇਕੱਲੇ ਹੀ ਰਹੋਗੇ ਤੁਸੀਂ?
ਨਹੀਂ, ਦੇਖੋ, ਅਸੀਂ ਉੱਥੇ ਲੰਬਾ ਸਮਾਂ ਨਹੀਂ ਬੈਠਣਾ। ਇਹ ਸਾਡਾ ਜਿਹੜਾ ਐਕਸ਼ਨ ਪ੍ਰੋਗਰਾਮ ਆ, ਇਹ ਕੇਵਲ ਇੱਕ ਦਿਨ ਦਾ ਹੈ। ਇਹ ਅਸੀਂ ਪਹਿਲੀ ਅਗਸਤ ਦਾ ਪ੍ਰੋਗਰਾਮ ਹੈ ਸਾਡਾ ਤੇ ਇੱਕੇ ਦਿਨ ਦਾ ਸਾਡਾ ਪ੍ਰੋਗਰਾਮ ਹੈ। ਇਹ ਸੰਕੇਤਕ ਤੌਰ ਤੇ ਹੈ ਤੇ ਜੇ ਸਰਕਾਰ ਫਿਰ ਵੀ ਆਪਣੀ ਉਹਨਾਂ ਨੇ ਇਹ ਜਿਹੜੀ ਕੁੰਭਕਰਨੀ ਨੀਂਦ ਸੁੱਤੇ ਨੇ, ਜੇ ਨਾ ਜਾਗ ਖੁੱਲੀ ਤੇ ਫਿਰ ਹੋ ਸਕਦਾ ਕਿ ਇਸ ਤੋਂ ਵੱਡਾ ਐਕਸ਼ਨ ਵੀ ਕਰੀਏ ਅਸੀਂ। ਅਮ, ਜਿਸ ਤਰ੍ਹਾਂ ਇਹਨਾਂ ਨੇ ਜਿਹੜਾ ਪਿੰਡ ਮੰਡ ਬਤਾਲਾ, ਮੰਡ ਬਤਾਲੇ ਪੱਤੀ ਪਿਰਥੀਪੁਰ ਗੁਰਦੁਆਰੇ ਦੀ ਜਿਹੜੀ ਜ਼ਮੀਨ ਇਹਨਾਂ ਨੇ ਦੋ ਏਕੜ ਦੇ ਬਦਲੇ ਛੇ ਕਿੱਲੇ ਸ- ਹੜੱਪ ਕਰ ਲਈ ਆ। ਗੁਰਦੁਆਰਾ ਸਾਹਿਬ ਦੀ ਛੇ ਕਿੱਲੇ ਜ਼ਮੀਨ ਸੀ, ਉਹਨੂੰ ਇਹਨਾਂ ਨੇ ਤਬਾਦਲੇ ਵਿੱਚ ਦੋ ਕਿੱਲੇ ਜਿਹੜੀ ਆ ਉਹ ਦਿੱਤੀ ਆ ਤੇ ਛੇ ਕਿੱਲੇ ਲਈ ਆ। ਤੇ ਅਸੀਂ ਦਸ ਤਰੀਕ ਨੂੰ ਉੱਥੇ ਪਿੰਡ ਮੰਡ ਬਤਾਲੇ ਵਿੱਚ ਇੱਕ ਜਿਹੜਾ ਸੀ ਉਹ ਬਹੁਤ ਵੱਡੀ ਉੱਥੇ ਪੰਚਾਇਤ ਕੀਤੀ ਸੀ ਤੇ ਦਰਿਆ ਵੀ ਆਏ ਸਨ ਤੇ ਉਸ ਮੀਟਿੰਗ ਦੇ ਵਿੱਚ ਅਸੀਂ ਸਰਕਾਰ ਨੂੰ ਅਲਟੀਮੇਟਮ ਦਿੱਤਾ ਸੀ, ਪ੍ਰਸ਼ਾਸਨ ਨੂੰ। ਸਰਸਾ, ਪ੍ਰਧਾਨ, ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ।
ਹਾਂਜੀ ਸਿਰਸਾ ਸਾਹਿਬ, ਅੱਜ ਜਿਹੜੀ ਮੀਟਿੰਗ ਹੋਈ ਬਾਬਾ ਬਕਾਲਾ ਸਾਹਿਬ, ਕਿਹੜੇ ਸਬੰਧ 'ਚ ਹੋਈ?
ਇਹ ਅੱਜ ਦੀ ਜਿਹੜੀ ਅਸੀਂ ਮੀਟਿੰਗ ਹੈ, ਅਸੀਂ ਹੁਣ ਇੱਕ ਪਹਿਲੀ ਅਗਸਤ ਦਿਨ ਸ਼ੁੱਕਰਵਾਰ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਤੇ ਸ਼ਾਮ ਤੱਕ ਜਿਹੜਾ ਅਸੀਂ ਜਿਹੜਾ ਢਿਲਵਾਂ ਵਾਲਾ ਟੋਲ ਪਲਾਜ਼ਾ ਉਹ ਫ੍ਰੀ ਵੀ ਕਰਾਂਗੇ ਤੇ ਹੋ ਸਕਦਾ ਹੈ ਕਿ ਉੱਥੇ ਜੇ ਸਾਨੂੰ ਬੰਦ ਕਰਨਾ ਪਿਆ ਤਾਂ ਉਹ ਵੀ ਜਿਹੜਾ ਉਹ ਕਰਾਂਗੇ ਅਸੀਂ। ਇਸ ਕਰਕੇ ਅਸੀਂ ਅੱਜ ਦੀ ਜਿਹੜੀ ਪ੍ਰੈਸ ਮੀਟਿੰਗ ਆ, ਮੈਂ ਪਿੰਡਾਂ ਦੇ ਵਿੱਚੋਂ ਆਉਂਦਾ ਆ, ਤਿਆਰੀ ਕਰ ਰਹੇ ਹਾਂ ਤੇ ਇਸ ਕਰਕੇ ਅਸੀਂ ਜਿਹੜੀ ਇਹ ਮੀਟਿੰਗ ਜਿਹੜੀ ਆ ਇਹ ਰੱਖੀ ਹੈ।
ਕਿਉਂ ਬੰਦ ਕਰਨਾ, ਕੀ ਕਾਰਨ?
ਦੇਖੋ, ਗੱਲ ਇਹ ਹੈ ਕਿ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਇਹ ਇੱਕ ਜ਼ਮੀਨ ਮਾਫੀਆ ਦਾ ਬਹੁਤ ਵੱਡਾ ਸਰਗਨਾ ਤੇ ਹੈ ਹੀ ਹੈ, ਪਰ ਉਹਦੇ ਨਾਲ ਨਾਲ ਜਿਹੜੇ ਸਰਧਾਵਾਨ ਲੋਕ ਇਸ ਡੇਰੇ ਦੇ ਵਿੱਚ ਇਹਨੂੰ ਇੱਕ ਧਰਮਾਤਮਾ ਪੁਰਸ਼ ਜਾਂ ਆਪਣਾ ਰਹਿਬਰ ਮੰਨ ਕੇ ਇਸ ਡੇਰੇ ਤੇ ਆਉਂਦੇ ਨੇ, ਉਹਨਾਂ ਦੇ ਨਾਲ ਜਿਹੜਾ ਜ਼ਿੰਦਗੀਆਂ ਦੇ ਨਾਲ ਕਿਸ ਤਰ੍ਹਾਂ ਖਿਲਵਾੜ ਕੀਤਾ ਜਾ ਰਿਹਾ ਹੈ, ਇਸ ਕਰਕੇ ਅਸੀਂ ਇਹ ਜਿਹੜਾ ਟੋਲ ਪਲਾਜ਼ਾ ਇਹ ਕਰ ਰਹੇ ਹਾਂ। ਤੇ ਜਿਹੜੀ ਸਰਕਾਰ ਆ ਉਹ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ। ਉੱਨੀ ਸੌ ਪਚਾਸੀ ਤੋਂ ਲੈ ਕੇ ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਉਹਨਾਂ ਸਰਕਾਰਾਂ ਨੇ ਇਸ ਡੇਰੇ ਨੂੰ ਪ੍ਰਫੁੱਲਤ ਕੀਤਾ ਤੇ ਅਸੀਂ ਪਹਿਲੀ ਤਰੀਕ ਨੂੰ ਉੱਨੀ ਸੌ ਪਚਾਸੀ ਤੋਂ ਲੈ ਕੇ ਅੱਜ ਤੱਕ ਜਿੰਨੇ ਵੀ ਮੁੱਖ ਮੰਤਰੀ ਬਣੇ ਨੇ, ਉਹਨਾਂ ਸਾਰੇ ਮੁੱਖ ਮੰਤਰੀਆਂ ਦੇ ਅਸੀਂ ਪੁਤਲੇ ਵੀ ਸਾੜਾਂਗੇ, ਭਾਵੇਂ ਉਹ ਮਰ ਚੁੱਕੇ ਨਹੀਂ ਰਹੇ ਸੰਸਾਰ ਤੇ, ਪਰ ਉਹਨਾਂ ਦੀਆਂ ਜਿਹੜੀਆਂ ਇਹ ਮਾੜੀਆਂ ਕਰਤੂਤਾਂ ਜਿਹੜੀਆਂ ਉਹਨਾਂ ਨੇ ਕੀਤੀਆਂ, ਜਿਸ ਕਾਰਨ ਇਹ ਡੇਰਾ ਪ੍ਰਫੁੱਲਤ ਹੋਇਆ, ਉਹਨਾਂ ਸਾਰੇ ਹੀ ਮੁੱਖ ਮੰਤਰੀਆਂ ਦੇ ਜਿਹੜੇ ਨੇ ਅਸੀਂ ਪੁਤਲੇ ਵੀ ਜਿਹੜਾ ਉਹ।
ਇਸ ਸੰਬੰਧੀ ਤੁਸੀਂ ਕਿਸੇ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਹੈ?
ਇੱਕ ਮੰਗ ਪੱਤਰ ਇਹ ਤਾਂ ਹਾਈ ਕੋਰਟ ਦੇ ਆਰਡਰਾਂ ਨੇ ਉੱਨੀ ਸੌ ਦੋ ਹਜ਼ਾਰ ਦਸ ਤੋਂ ਲੈ ਕੇ ਮੇਰੇ ਵੱਲੋਂ ਹੁਣ ਤੱਕ ਕਿੰਨੀਆਂ ਐਪਲੀਕੇਸ਼ਨਾਂ ਦਿੱਤੀਆਂ ਗਈਆਂ ਔਰ ਹਾਈ ਕੋਰਟ ਦੇ ਵਿੱਚ ਕਿੰਨੇ ਕੇਸ ਪਾਏ। ਜਿਸ ਤਰ੍ਹਾਂ ਕਿ ਆਹ ਵੇਖੋ ਤੁਸੀਂ ਮੇਰੇ ਖੱਬੇ ਪਾਸੇ ਜਿਹੜੇ ਇਹ ਬੈਠੇ ਨੇ ਸਰਦਾਰ ਜਗੀਰ ਸਿੰਘ ਪਿੰਡ ਜੋਧੇ ਤੋਂ। ਦੇਖੋ, ਇਹ ਸ਼ਡਿਊਲ ਕਾਸਟ ਚੱਲਦੇ ਨੇ ਔਰ ਇਹਨਾਂ ਦੇ ਦੋ ਦੋ ਮਰਲੇ ਦੇ ਪਲਾਟ ਉਹ 'ਤੇ ਵੀ ਇਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਆ। ਆਹ ਮੇਰੇ ਸੱਜੇ ਪਾਸੇ ਬੈਠੇ ਨੇ ਸਰਦਾਰ ਅਮਰੀਕ ਸਿੰਘ ਮੋਦੀ ਦੇ ਨਾਲ ਸਰਦਾਰ ਮੇਜਰ ਸਿੰਘ ਬੈਠੇ ਨੇ ਪਿੰਡ ਵੜੈਚ ਤੋਂ। ਇਹਨਾਂ ਦੇ ਪਿੰਡ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਦੀ ਯਾਦ ਵਿੱਚ ਬਣੇ ਗੁਰਦੁਆਰੇ ਨੂੰ ਜਿਹੜਾ ਉਸ ਜ਼ਮੀਨ ਦੀ ਨਜਾਇਜ਼ ਰਜਿਸਟਰੀ ਕਰਾਉਣੀ ਤੇ ਫਿਰ ਇਸ ਪਿੰਡ ਦੀ ਸਾਰੀ ਪੰਚਾਇਤੀ ਜ਼ਮੀਨ ਜਿਹੜੀ ਆ ਉਹ ਹੜੱਪ ਜਾਣੀ ਤੇ ਇਸ ਜ਼ਮੀਨ ਹੜੱਪਣ ਦੇ ਨਾਲ ਜਿਸ ਤਰ੍ਹਾਂ ਦਰਿਆ ਦੇ ਕੁਦਰਤੀ ਵਹਾਅ ਨੂੰ ਬਦਲ ਦੇਣਾ ਔਰ ਉਹ ਦਰਿਆ ਦਾ ਕੁਦਰਤੀ ਵਹਾਅ ਬਦਲਣ ਦੇ ਕਾਰਨ ਜਿਹੜੀ ਦਰਿਆ ਦਾ ਖੱਬਾ ਪਾਸਾ ਜਿਹੜਾ ਉਹ ਜ਼ਿਲ੍ਹਾ ਕਪੂਰਥਲੇ ਦੇ ਪਿੰਡ ਨੇ, ਜਿਸ ਤਰ੍ਹਾਂ ਕਿ ਚੱਕੋਕੀ, ਮੰਡ ਬਤਾਲਾ, ਢਿੱਲ ਢਿਲਵਾਂ ਆਦਿ, ਉਹਨਾਂ ਪਿੰਡਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਦਰਿਆ ਬੁਰਦ ਕਰ ਦੇਣੀਆਂ ਤੇ ਦਰਿਆ ਦਾ ਸੱਜਾ ਪਾਸਾ ਜਿਹੜਾ ਉਧਰ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਉਹ ਨਜਾਇਜ਼ ਇਹਨਾਂ ਨੇ ਜਿਹੜੀ ਆ ਉਹ ਉੱਤੇ ਕਬਜ਼ਾ ਕਰ ਲੈਣਾ। ਤੇ ਫਿਰ ਜਿਹੜੀ ਦਰਿਆ ਨੂੰ ਢਾਹ ਲੱਗਦੀ ਆ ਖੱਬੇ ਪਾਸੇ, ਉਧਰੋਂ ਜਿਹੜੀ ਮਿੱਟੀ ਖੁਰਦੀ ਆ, ਉਹਦੇ ਨਾਲ ਕੀ ਹੁੰਦਾ ਹੈ ਕਿ ਉਹ ਮਿੱਟੀ ਖੁਰ ਕੇ ਤੇ ਬਿਆਸ ਦਰਿਆ ਦਾ ਜਿਹੜਾ ਪੁਲ ਹੈ, ਜਲੰਧਰ ਅੰਮ੍ਰਿਤਸਰ ਮੇਨ ਹਾਈਵੇ ਰੋਡ ਜਿਹੜਾ ਹੈ, ਇਸ ਪੁਲ ਦੇ ਥੱਲੋਂ ਜਿਹੜੀ ਆ ਉਹ ਮਿੱਟੀ ਅੱਗੇ ਜਾ ਕੇ ਤੇ ਹਰੀਕਿਆਂ ਤੋਂ ਪਹਿਲਾਂ ਜਿਹੜਾ ਇਹ ਬਿਆਸ ਦਰਿਆ ਇੱਕ ਨਹਿਰਨੁਮਾ ਧਾਰ ਜਾਂਦੀ ਸੀ ਤੇ ਉਹ ਪਾਣੀ ਉਹਦੇ ਵਿੱਚ ਜਾਂਦਾ ਸੀ, ਇਹ ਮਿੱਟੀ ਖੁਰ ਕੇ ਗਈ ਆ ਤੇ ਉਹ ਸਾਰੀ ਉਸ ਧਾਰ ਦੇ ਵਿੱਚ ਜੰਮ ਗਈ। ਉਹ ਮਿੱਟੀ ਜੰਮਣ ਦੇ ਨਾਲ ਕੀ ਹੁੰਦਾ ਹੈ ਕਿ ਸਰਕੰਡਾ ਹੋ ਗਿਆ ਉਸ ਦਰਿਆ ਦੇ ਵਿੱਚ। ਜਦੋਂ ਮਾੜਾ ਮੋਟਾ ਵੀ ਫਲੱਡ ਆਉਂਦਾ ਤੇ ਉਹ ਫਲੱਡ ਆਉਣ ਦੇ ਕਾਰਨ ਫਿਰ ਕੀ ਹੁੰਦਾ ਹੈ ਕਿ ਕਪੂਰਥਲਾ ਜ਼ਿਲ੍ਹਾ ਤੇ ਤਰਨਤਾਰਨ ਜ਼ਿਲ੍ਹਾ, ਇਹਨਾਂ ਦੋਵਾਂ ਜ਼ਿਲ੍ਹਿਆਂ ਦੀ ਜਿਹੜੀ ਉਪਜਾਊ ਜ਼ਮੀਨ ਹੈ, ਫਸਲਾਂ ਜਿਹੜੀਆਂ ਨੇ, ਉਹ ਹਰ ਸਾਲ ਜਿਹੜੀਆਂ ਨੇ ਜਦੋਂ ਵੀ ਫਲੱਡ ਆਉਂਦਾ ਤੇ ਉਹ ਦੋਵਾਂ ਪਾਸਿਆਂ ਪਾਣੀ ਓਵਰਫਲੋ ਹੋ ਕੇ ਦਰਿਆ ਦੇ ਵਿੱਚੋਂ ਤੇ ਉਹ ਦੋਵਾਂ ਪਾਸੇ ਮਾਰ ਕਰਦਾ, ਤੇ ਇਸ ਕਰਕੇ ਇਹ ਸਾਰਾ ਹੋ ਰਿਹਾ। ਇਹਦੇ ਸੰਬੰਧ ਵਿੱਚ ਅਸੀਂ ਜਿਹੜਾ ਸੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ। ਹਾਈ ਕੋਰਟ ਨੇ ਜਿਹੜਾ ਸੀ ਉਹ ਤੀਹ ਪੰਜ ਦੋ ਹਜ਼ਾਰ ਚੌਵੀ ਨੂੰ ਬਹੁਤ ਸਖਤ ਆਰਡਰ।
ਕਿਉਂ ਨਹੀਂ ਸਾਥ ਦੇ, ਉਹ ਕਿਉਂ ਨਹੀਂ ਸਟੈਂਡ ਲੈ ਰਹੇ?
ਦੇਖੋ, ਇਹਨਾਂ ਦਾ ਦਬਾਅ ਹੀ ਇੰਨਾ ਜ਼ਿਆਦਾ ਹੈ ਕਿ ਜਿਹੜੀਆਂ ਪਿੰਡਾਂ ਦੀਆਂ ਲਾਗੇ ਲਾਗੇ ਦੀਆਂ ਪੰਚਾਇਤਾਂ ਨੇ, ਉਹ ਇਸ ਡੇਰੇ ਦੇ ਵਿੱਚ ਜਾ ਕੇ ਤੇ ਜਿਹੜਾ ਉਹ ਗ੍ਰਾਂਟਾਂ ਉਹਨਾਂ ਨੂੰ ਮਿਲਦੀਆਂ ਨੇ। ਆਮ ਲੋਕਾਂ ਦੇ ਉੱਤੇ ਦਹਿਸ਼ਤ ਇੰਨੀ ਆ। ਆ ਮੇਜਰ ਸਿੰਘ ਬੈਠੇ ਨੇ, ਮੇਰੇ ਨਾਲ ਬੈਠੇ ਨੇ, ਇਹਨਾਂ ਤੋਂ ਪੁੱਛ ਲਓ ਵੀ ਜਿਹੜੀਆਂ ਇਹਨਾਂ ਦੀਆਂ ਬੀਬੀਆਂ ਨੇ, ਉਹ ਕਹਿੰਦੀਆਂ ਨੇ ਕਿ ਵੇਖਿਓ ਕਿਤੇ ਆਪਣੇ ਕਿਤੇ ਇਹ ਨਾ ਹੋਵੇ ਵੀ ਕਿਤੇ ਨੁਕਸਾਨ ਕਰ ਦੇਣ। ਇਹਨਾਂ ਦੀ ਦਹਿਸ਼ਤ ਹੀ ਇੰਨੀ ਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਦਵਿੰਦਰ ਸਿੰਘ ਭਗਤ, ਉਹਨਾਂ ਨੂੰ ਤੇ ਇੱਕ ਰਿਖੀ ਆ ਲੜਕਾ, ਉਸ ਉਹਨਾਂ ਨੂੰ ਇਹਨਾਂ ਨੇ ਉੱਤੋਂ ਤੀਹ ਫੁੱਟ ਥੱਲੇ ਸੁੱਟਿਆ ਸੀ, ਇਹ ਕਵਰੇਜ ਕਰਨ ਵਾਸਤੇ ਗਏ ਸੀ। ਹੁਣ ਜੇਕਰ ਪੱਤਰਕਾਰਾਂ ਦੇ ਨਾਲ ਇਹ ਹੋਵੇ ਤੇ ਉੱਥੇ ਫਿਰ ਉਹਦੀ ਸੁਣਵਾਈ ਕੋਈ ਨਾ ਹੋਵੇ, ਤੇ ਇਸ ਕਰਕੇ ਆਮ ਲੋਕ ਜਿਹੜੇ ਨੇ ਉਹ ਡਰਦੇ ਨੇ ਵੀ ਜੇ ਪੱਤਰਕਾਰਾਂ ਦੀ ਇਹ ਹਾਲਤ ਹੈ ਤੇ ਫਿਰ ਸਾਡੀ ਉੱਥੇ ਕੀ ਹੁੰਦੀ ਹੈ। ਇਸ ਕਰਕੇ ਇਹਨਾਂ ਦੀ ਦਹਿਸ਼ਤ ਬੜੀ ਆ। ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ, ਉਹ ਇਹਨਾਂ ਦੇ ਤਲੇ ਚੱਟ ਨੇ ਤੇ ਉਹ ਡੇਰੇ ਤੇ ਆ ਕੇ ਤੇ ਇਹਨਾਂ ਦੀ ਹਾਜ਼ਰੀ ਭਰਦੇ ਆ, ਜਿਸ ਕਰਕੇ ਲੋਕਾਂ ਦੇ ਮਨਾਂ 'ਚ ਇੱਕ ਦਹਿਸ਼ਤ ਹੈ ਤੇ ਉਹ ਇਹਨਾਂ ਦੇ ਖਿਲਾਫ ਨਹੀਂ ਚੱਲਦੇ।
ਓਕੇ ਭਾਜੀ।
ਦੇ ਤੇ ਅਸੀਂ ਜਿਹੜਾ ਉਹ ਦੋ ਹਜ਼ਾਰ ਦਸ ਤੋਂ ਲੈ ਕੇ ਹੁਣ ਤੱਕ ਕਿੰਨੇ ਮੰਗ ਪੱਤਰ ਦੇ ਚੁੱਕੇ ਹਾਂ, ਕਿੰਨੀਆਂ ਐਪਲੀਕੇਸ਼ਨਾਂ ਹਾਈ ਕੋਰਟ ਦੇ ਵਿੱਚ ਜਿਹੜੇ ਨੇ ਪਟੀਸ਼ਨਾਂ ਪਾਈਆਂ ਨੇ। ਤੀਹ ਪੰਜ ਦੋ ਹਜ਼ਾਰ ਚੌਵੀ ਨੂੰ ਜਿਹੜਾ ਲਿਖਤੀ ਤੌਰ ਦੇ ਉੱਤੇ ਆਰਡਰ ਹੋਇਆ ਕਿ ਜਿਹੜਾ ਦਰਿਆ ਦੇ ਨਾਲ ਛੇੜਛਾੜ ਨਹੀਂ ਕਰਨੀ, ਪਰ ਇਹਨਾਂ ਨੇ ਜਿਹੜਾ ਹਾਈ ਕੋਰਟ ਦੇ ਆਰਡਰਾਂ ਦੀ ਪਰਵਾਹ ਨਹੀਂ ਕੀਤੀ ਤੇ ਨਾ ਹੀ ਅੱਜ ਤੱਕ ਇਹ ਜਿਹੜੇ ਮੰਗ ਪੱਤਰ ਨੇ ਅਸੀਂ ਬਹੁਤ ਜ਼ਿਆਦਾ ਜਿਹੜਾ ਉਹ ਦੇ ਚੁੱਕੇ ਹਾਂ ਹੁਣ ਤੱਕ ਜਿਹੜਾ ਉਹ ਦਿੱਤੇ ਹੋਏ, ਪਰ ਕੋਈ ਪਰਵਾਹ ਨਹੀਂ ਕਰਦੇ। ਤੇ ਉਹ ਤੇ ਅਸੀਂ ਫਿਰ ਇਹਨਾਂ ਨੇ ਕੋਈ ਪਰਵਾਹ ਨਾ ਕੀਤੀ ਹਾਈ ਕੋਰਟ ਦੇ ਆਰਡਰਾਂ ਦੀ ਵੀ, ਅਸੀਂ ਫਿਰ ਕੰਟੈਂਪਟ ਵੀ ਪਾਈ ਆ। ਸੋ ਅਸੀਂ ਇਕੱਲੇ ਮੰਗ ਪੱਤਰ ਨਹੀਂ, ਹਾਈ ਕੋਰਟ ਤੱਕ ਵੀ ਪਹੁੰਚ ਗਏ।
ਕੀ ਕਹਿ ਸਕਦੇ ਸ- ਸਿਰਸਾ ਸਿੰਘ ਹੀ ਕਿਉਂ ਮਤਲਬ ਅ, ਧਰਨੇ ਲਾ ਰਹੇ ਡੇਰੇ ਦੇ ਖਿਲਾਫ?
ਹਾਂਜੀ,
ਡੇਰੇ ਦੇ ਖਿਲਾਫ ਕਿਉਂ ਧਰਨੇ ਲਾ ਰਹੇ ਨੇ ਸਰਸਾ ਸਾਹਿਬ ਕਿਉਂ?
ਜੇ ਇੱਕ ਡੇਰਾ ਦਰਿਆ ਅੰਤਰਰਾਸ਼ਟਰੀ ਕਾਨੂੰਨ ਦੀਆਂ ਧੱਜੀਆਂ ਉਡਾ ਕੇ, ਦਰਿਆ ਦਾ ਕੁਦਰਤੀ ਵਹਾਅ ਬਦਲ ਕੇ ਹਜ਼ਾਰਾਂ ਏਕੜ ਜ਼ਮੀਨਾਂ ਹੜੱਪ ਕਰਦੇ। ਜੇਕਰ ਇੱਕ ਡੇਰਾ ਦਰਿਆ ਦੇ ਵਿੱਚ ਸੀਵਰੇਜ ਦਾ ਪਾਣੀ ਪਾ ਕੇ, ਜੋ ਕਾਨੂੰਨੀ ਤੌਰ ਤੇ ਵੀ ਗਲਤ ਹੈ, ਕਾਨੂੰਨ ਦੀ ਉਲੰਘਣਾ ਹੈ, ਔਰ ਉਹ ਮਨੁੱਖਤਾ ਦੇ ਆਧਾਰ ਤੇ ਵੀ ਜਿਹੜਾ ਇਹ ਗਲਤ ਹੈ, ਕਿਉਂਕਿ ਇੱਕ ਧਾਰਮਿਕ ਡੇਰੇ ਦੀ ਤਾਂ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ, ਤੇ ਜੇ ਉਹ ਸੀਵਰੇਜ ਦਾ ਪਾਣੀ ਪਾ ਕੇ ਤੇ ਜਿਹੜੇ ਲੋਕ ਸਰਧਾ ਭਾਵਨਾ ਨਾਲ ਲੱਖਾਂ ਲੋਕ ਰਾਜਸਥਾਨ ਤੋਂ ਆਉਂਦੇ ਆ ਆਪਣੇ ਖਰਚ ਕਰਕੇ, ਤੇ ਉਹਨਾਂ ਨੂੰ ਮਲ ਮੂਤਰ ਵਾਲਾ ਪਾਣੀ ਪਿਆਇਆ ਜਾਵੇ, ਤੇ ਇਸ ਕਰਕੇ ਫਿਰ ਅਸੀਂ ਧਰਨੇ ਲਾ ਰਹੇ ਹਾਂ, ਕੋਈ ਐਵੇਂ ਸਭ ਸ਼ੌਕ ਨੂੰ ਥੋੜ੍ਹਾ ਲਾ ਰਹੇ।
ਕੀ ਕਹਿ ਸਕਦੇ ਜੇ ਲੋਕ ਹੋਰ ਵੀ ਪੀੜਤ ਹੈਗੇ ਨੇ ਪਿੰਡਾਂ ਦੇ?
ਬਹੁਤ ਸਾਰੇ ਲੋਕ ਨੇ, ਪਰ ਉਹ ਉੱਠ ਨਹੀਂ ਰਹੇ। ਤੁਸੀਂ ਦੇਖਣਾ ਕਿ ਪਹਿਲੀ ਤਰੀਕ ਤੋਂ ਬਾਅਦ ਕਿਸ ਤਰ੍ਹਾਂ ਲੋਕ ਜਿਹੜੇ ਨੇ ਉਹ ਆਉਂਦੇ ਨੇ। ਪਹਿਲੀ ਨੂੰ ਵੇਖ ਲਿਓ ਤੁਸੀਂ ਕਿੰਨੇ ਲੋਕ ਆਉਂਦੇ।
ਠੀਕ ਆ।